ਨਾ ਮੈਂ ਬੈਠਾ, ਤੁਸੀਂ ਬੈਠੋ, ਸਾਡੀ ਹਾਜ਼ਰੀ ਲੱਗ ਗਈ, ਇਹਨੂੰ ਹਾਜ਼ਰੀ ਅਸੀਂ ਮੰਨ ਲਿਆ। ਪਰ ਮਹਾਰਾਜ ਦੀ ਬਾਣੀ ਕਹਿੰਦੇ ਐ, ਜਦੋਂ ਇੱਕ ਟਾਈਮ ਪੀਸ ਨੂੰ ਚਾਬੀ ਦੇਈਦੀ, ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ ਟਾਈਮ ਪੀਸ ਹੁੰਦੇ ਸੀ, ਉਹਨੂੰ ਇੱਕ ਵਾਰੀ ਚਾਬੀ ਦੇਈਦੀ ਸਵੇਰੇ ਛੇ ਵਜੇ, ਅਗਲੇ ਦਿਨ ਸਵੇਰੇ ਛੇ ਵਜੇ ਫਿਰ ਦਿੱਤੀ ਜਾਂਦੀ, ਚੌਵੀ ਘੰਟੇ ਐਨ ਚਾਰਜ। ਜਾਂ ਜਿੱਦਾਂ ਅੱਜ ਕੱਲ੍ਹ ਮੋਬਾਈਲ ਚਾਰਜ ਕਰੀਦਾ, ਵੀਹ ਪੱਚੀ ਘੰਟੇ ਕੱਢ ਜਾਂਦਾ। ਐਦਾਂ ਹੀ ਮਹਾਰਾਜ ਕਹਿੰਦੇ, ਜਿਹੜਾ ਸੱਚੇ ਪਾਤਸ਼ਾਹ ਨੂੰ ਇੱਕ ਵਾਰੀ ਦੇਖ ਲੈਂਦਾ ਨਾ, ਇਸ ਗੁਰੂ ਗ੍ਰੰਥ ਸਾਹਿਬ ਨੂੰ, ਅੰਦਰੋਂ ਗੱਲ ਕੀਤੀ ਮੈਂ, ਜੋ ਪਹਿਲਾਂ ਸ਼ੁਰੂ ਚ ਆਪਾਂ ਵਿਚਾਰ ਕੀਤਾ ਨਾ, ਮਨ ਜੇ ਕਿਤੇ ਅੰਦਰੋਂ ਬਿਲਕੁਲ ਮਹਾਰਾਜ ਵਸ ਜਾਏ ਤੇ ਫਿਰ ਉਹ ਸੁਪਨੇ ਵਿੱਚ ਵੀ ਐਦਾਂ ਹੁੰਦਾ ਹੈ, ਕਬੀਰ ਸੁਪਨੇ ਹੂੰ ਬਰੜਾਏ ਕੈ ਜੈ ਮੁਖ ਨਿਕਸਿਆ ਰਾਮ, ਤਾਕੇ ਪੱਗ ਕੀ ਪਾਨਹੀ ਮੇਰੇ ਤਨ ਕੋ ਚਾਮ। ਜਿਹੜੇ ਭਗਤ ਕਬੀਰ ਜੀ ਕਹਿੰਦੇ, ਮੇਰੇ ਤਨ ਦੀਆਂ ਜੁੱਤੀਆਂ ਬਣਾ ਕੇ ਉਹਦੇ ਪੈਰਾਂ ਵਿੱਚ ਪਾ ਦਿਓ, ਮੈਂ ਇੰਨਾ ਉਹਦਾ ਸਤਿਕਾਰ ਕਰਦਾ। ਜਿਹੜਾ ਸੁੱਤਾ ਹੋਇਆ ਵੀ ਬਰੜਾ ਕੇ ਕਿਤੇ ਕਹਿੰਦਾ ਰਾਮ, ਜਿਹੜਾ ਸੁੱਤਿਆਂ ਸੁੱਤਿਆਂ ਵੀ ਕਹਿੰਦਾ ਵਾਹਿਗੁਰੂ, ਅੱਲਾ, ਪ੍ਰਭੂ, ਈਸ਼ਵਰ, ਭਗਵਾਨ। ਇਹਦਾ ਮਤਲਬ ਜੇ ਭਗਤ ਕਬੀਰ ਜੀ ਇੰਨਾ ਉਹਦਾ ਸਤਿਕਾਰ ਕਰ ਰਹੇ ਨੇ ਵੀ ਮੇਰੇ ਤਨ ਦੀਆਂ ਜੁੱਤੀਆਂ, ਮੇਰੇ ਤਨ ਕੋ ਚਾਮ ਤਾਕੇ ਪੱਗ ਕੀ ਪਾਨਹੀ। ਪਾਨਹੀ ਦਾ ਮਤਲਬ ਜੁੱਤੀ, ਪੱਗ ਦਾ ਮਤਲਬ ਪੈਰ। ਮੇਰੇ ਤਨ ਦੀਆਂ ਜੁੱਤੀਆਂ ਸੀ ਕੇ ਬਣਾ ਕੇ ਮੈਂ ਉਹਦੇ ਪੈਰਾਂ ਦਾ ਸ਼ਿੰਗਾਰ ਕਿਉਂ ਨਾ ਬਣ ਜਾਵਾਂ ਜਿਹੜਾ।